ਵੱਲ ਕਰਨਗੇ ਮਾਰਚ। ਅੰਮ੍ਰਿਤਪਾਲ ਦੀ ਪੈਰੋਲ ਅਰਜ਼ੀ ਰੱਦ ਕੀਤੇ ਜਾਣ ਤੇ ਪੰਜਾਬ ਸਰਕਾਰ ਖਿਲਾਫ ਜਤਾ ਰਹੇ ਰੋਸ। ਪ੍ਰਦੂਸ਼ਣ ਦੇ ਮੁੱਦੇ ਤੇ ਕਾਂਗਰਸ ਦਾ ਪ੍ਰਦਰਸ਼ਨ। ਗੈਸ ਮਾਸਕ ਪਾ ਕੇ ਸੰਸਦ ਪਹੁੰਚੇ ਵਿਰੋਧੀ ਧਿਰ ਦੇ ਸਾਂਸਦ ਦੀਪਿੰਦਰ ਹੁੱਡਾ, ਬੋਲੇ ਬੱਚਿਆਂ ਦੇ ਭਵਿੱਖ ਦਾ ਇਹ ਸਵਾਲ। ਮੁੱਖ ਮੰਤਰੀ ਭਗਵੰਤ ਮਾਨ ਨੇ ਟੋਕੀਓ 'ਚ 250 ਜਾਪਾਨੀ ਕੰਪਨੀਆਂ ਦੇ ਨੁਮਾਇੰਦਿਆਂ ਨਾਲ ਕੀਤਾ ਸੰਵਾਦ, ਪੰਜਾਬ 'ਚ ਨਿਵੇਸ਼ ਕਰਨ ਦਾ ਦਿੱਤਾ ਸੱਦਾ। ਸਮਾਣਾ 'ਚ ਸੜਕ ਪਾਰ ਕਰਦੇ ਬੱਚੇ ਨੂੰ ਬਾਈਕ ਨੇ ਮਾਰੀ ਟੱਕਰ, ਅਟੈਂਡੈਂਟ ਦੀ ਲਾਪਰਵਾਹੀ ਕਾਰਨ ਵਾਪਰਿਆ ਹਾਦਸਾ। ਸਕੂਲ ਬੱਸ ਤੋਂ ਉਤਰ ਕੇ ਸੜਕ ਕ੍ਰਾਸ ਕਰ ਰਿਹਾ ਸੀ ਬੱਚਾ। ਕਰਨਾਲ 'ਚ ਬੇਕਾਬੂ ਟਰੱਕ ਨੇ ਤਿੰਨ ਵਾਹਨਾਂ ਨੂੰ ਮਾਰੀ ਟੱਕਰ, ਰੋਡਵੇਜ਼ 'ਚ ਬੱਸ ਸਣੇ ਕਾਰ ਤੇ ਬਾਈਕ ਨੂੰ ਕੁਚਲਦੇ ਹੋਏ ਪਲਟਿਆ ਟਰੱਕ, ਹਾਦਸੇ 4 ਲੋਕਾਂ ਦੀ ਮੌਤ। ਲੁਧਿਆਣਾ 'ਚ ਇਨਸਾਨੀਅਤ ਸ਼ਰਮਸਾਰ, ਹਾਦਸੇ 'ਚ ਮਾਰੇ ਗਏ ਲਾੜੀ ਦੇ ਮਾਪਿਆਂ ਦਾ ਸੋਨਾ ਤੇ ਮੋਬਾਈਲ ਲੈ ਗਏ ਚੋਰ। ਹਾਦਸੇ ਦੀ ਸ਼ਿਕਾਰ ਗੱਡੀ 'ਚ ਸ਼ਗਨਾਂ ਵਾਲੀ 2 ਲੱਖ ਦੀ ਨਕਦੀ ਵੀ ਉਡਾਈ। ਇੱਕ ਹੋਰ ਵਿਵਾਦ 'ਚ ਇੰਸਟਾ ਕੁਈਨ ਅਮਨਦੀਪ ਕੌਰ, ਬਲਵਿੰਦਰ ਸਿੰਘ ਦੀ ਪਤਨੀ ਨੇ ਲਗਾਇਆ ਇਲਜ਼ਾਮ, ਕਿਹਾ ਬਲਵਿੰਦਰ ਨੇ ਮੈਨੂੰ ਬਿਨਾਂ ਤਲਾਕ ਦਿੱਤਿਆਂ ਕਰਵਾਇਆ ਅਮਨਦੀਪ ਨਾਲ ਵਿਆਹ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਗੱਲ ਕਰਾਂਗੇ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੀ, ਜਿਨ੍ਹਾਂ ਨੂੰ ਲੈ ਕੇ ਮਾਹੌਲ ਪੂਰਾ ਸਰਗਰਮ ਹੈ ਤੇ ਸਾਰੇ ਜੋ ਉਮੀਦਵਾਰ ਨੇ ਉਹਨਾਂ ਵੱਲੋਂ ਵਾਹ ਲਗਾਈ ਜਾ ਰਹੀ ਹੈ ਤੇ ਨਾਮਜ਼ਦਗੀਆਂ ਜੋ ਹੈ ਉਹ ਜਾਰੀ ਨੇ। ਨੋਮੀਨੇਸ਼ਨ ਦਾ ਅੱਜ ਤੀਜਾ ਦਿਨ ਹੈ, ਕੱਲ ਤੱਕ ਨਾਮਜ਼ਦਗੀਆਂ ਜੋ ਹੈ ਉਮੀਦਵਾਰਾਂ ਵੱਲੋਂ ਭਰੀਆਂ ਜਾ ਸਕਦੀਆਂ ਨੇ ਤੇ ਪਰਸੋਂ ਜੋ ਹੈ ਨਾਮਜ਼ਦਗੀ ਪੱਤਰਾਂ ਦੀ ਜਾਂਚ ਹੋਵੇਗੀ। ਤਾਂ 14 ਦਸੰਬਰ ਨੂੰ ਜੋ ਹੈ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਲਈ VOTING ਹੋਣੀ ਹੈ 14 ਦਸੰਬਰ ਨੂੰ ਤੇ 17 ਦਸੰਬਰ ਨੂੰ ਇਸ ਦੇ ਨਤੀਜੇ ਆਉਣੇ ਨੇ। ਜਿਨ੍ਹਾਂ ਉਮੀਦਵਾਰਾਂ ਨੂੰ NOC ਨਹੀਂ ਮਿਲੀ ਹੈ ਉਹ ਨਾਮਜ਼ਦਗੀ ਪੱਤਰਾਂ ਨਾਲ ਹਲਫੀਆ ਬਿਆਨ ਯਾਨੀ ਕਿ ਐਫੀਡੇਵਿਟ ਦੇ ਸਕਦੇ ਨੇ, ਜੋ ਕਾਨੂੰਨੀ ਤੌਰ ਤੇ ਪ੍ਰਵਾਨਿਤ ਹੋਵੇਗਾ। ਰਿਟਰਨਿੰਗ ਅਫਸਰ ਜੋ ਹੈ 24 ਘੰਟਿਆਂ ਅੰਦਰ ਹਲਫੀਆ ਬਿਆਨ ਦੀ ਪੜਤਾਲ ਕਰਾਏਗਾ। ਜੋ ਤੈਅ ਸਮੇਂ ਅੰਦਰ ਸੰਬੰਧਿਤ ਮਹਿਕਮਾ ਰਿਪੋਰਟ ਨਹੀਂ ਭੇਜਦਾ ਤਾਂ ਹਲਫੀਆ ਬਿਆਨ ਪ੍ਰਵਾਨ ਕਰ ਲਿਆ ਜਾਵੇਗਾ। ਤਾਂ ਜੋ 14 ਦਸੰਬਰ ਨੂੰ ਜੋ ਹੈ VOTING ਹੋਣ ਜਾ ਰਹੀ ਹੈ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ, ਜਿਨ੍ਹਾਂ ਲਈ ਜੋ ਨਾਮਜ਼ਦਗੀਆਂ ਨੇ ਉਹ ਭਰੀਆਂ ਜਾ ਰਹੀਆਂ ਨੇ, ਲਗਾਤਾਰ ਜਾਰੀ ਨੇ। ਜੋ ਉਮੀਦਵਾਰ ਨੇ ਲਗਾਤਾਰ ਜੋ ਨੋਮੀਨੇਸ਼ਨ ਫਾਈਲ ਕਰ ਰਹੇ ਨੇ ਤੇ ਅੱਜ ਤੀਜਾ ਦਿਨ ਹੈ ਤੇ ਕੱਲ ਤੱਕ ਜੋ ਹੈ ਭਰੇ ਜਾ ਸਕਦੇ ਨੇ ਔਰ 14 ਨੂੰ VOTING ਹੋਣੀ ਹੈ, 17 ਨੂੰ ਨਤੀਜੇ ਆਉਣੇ, ਤੇ ਇਸ ਲਈ ਜ਼ਰੂਰੀ ਦਸਤਾਵੇਜ਼ ਜੋ ਹੈ ਉਹਨਾਂ ਦਾ ਜ਼ਿਕਰ ਕਰਦੇ ਹਾਂ ਤਾਂ 3 ਸਾਲ ਦੀ IT return ਜੋ ਹੈ ਉਹ ਭਰਨੀ ਹੋਵੇਗੀ, FIR ਦੀ ਕਾਪੀ ਜੋ ਹੈ ਦੇਣੀ ਹੋਵੇਗੀ। ਤਾਂ ਵੱਖ-ਵੱਖ ਜੋ ਸ਼ਰਤਾਂ ਨੇ ਇਸ ਲਈ ਰੱਖੀਆਂ ਗਈਆਂ ਨੇ ਕਿ ਕਿਹੜੀਆਂ ਸ਼ਰਤਾਂ ਇਸ ਦੇ ਵਿੱਚ ਰੱਖੀਆਂ ਜਾਣਗੀਆਂ, ਜਦੋਂ ਕਿ ਐਫੀਡੇਵਿਟ ਜੋ ਹੈ ਭਰਨਾ ਹੋਵੇਗਾ, ਜੋ ਨੋਮੀਨੇਸ਼ਨ ਹੈ ਜਦੋਂ ਹੈ ਉਹ ਦਾਖਲ ਕਰਨਾ ਹੋਵੇਗਾ। ਤਾਂ ਇਸ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ, ਕਿਉਂਕਿ ਹਾਲਾਂਕਿ ਪਿਛਲੇ ਸਮੇਂ 350 ਸ਼ਹੀਦੀ ਪੁਰਬ ਸੀ ਜਿਸ ਨੂੰ ਲੈ ਕੇ ਚੋਣਾਂ ਥੋੜ੍ਹੀਆਂ ਅੱਗੇ ਹੋਈਆਂ ਤੇ ਹੁਣ 14 ਦਸੰਬਰ ਨੂੰ ਜੋ ਹੈ VOTING ਹੋਣੀ ਹੈ ਤੇ 17 ਨੂੰ ਇਸ ਦੇ ਨਤੀਜੇ ਹੋਣੇ ਨੇ। ਇਸ ਦੇ ਲਈ ਜ਼ਰੂਰੀ ਦਸਤਾਵੇਜ਼ ਜੋ ਹੈ ਉਹਨਾਂ ਦੀ ਗੱਲ ਕਰੀਏ ਤਾਂ ਆਧਾਰ ਕਾਰਡ ਜੋ ਹੈ ਉਹ ਜ਼ਰੂਰੀ ਹੈ ਜੋ ਨੋਮੀਨੇਸ਼ਨ ਫਾਈਲ ਕਰਨ ਲਈ। ਇਸ ਤੋਂ ਇਲਾਵਾ ਵੋਟਰ ਆਈਡੀ ਕਾਰਡ ਜੋ ਹੈ ਉਹ ਜ਼ਰੂਰੀ ਲਾਜ਼ਮੀ ਹੋਵੇਗਾ। ਇਸ ਲਈ ਆਧਾਰ ਕਾਰਡ, ਵੋਟਰ ਆਈਡੀ ਕਾਰਡ ਜੋ ਵੱਖ-ਵੱਖ ਨੋਮੀਨੇਸ਼ਨ ਜੇ ਦਾਖਲ ਕਰਨੀ ਹੈ ਤਾਂ ਉਸ ਲਈ। ਇਸ ਤੋਂ ਇਲਾਵਾ ਨਵੀਂ ਵੋਟਰ ਸੂਚੀ ਜੋ ਹੈ ਉਹ ਵੀ ਜੋ ਹੈ ਇਸ ਲਈ ਜਾਰੀ ਹੋਵੇਗੀ। ਤਾਂ ਇਹ ਵੱਖ-ਵੱਖ ਦਸਤਾਵੇਜ਼ ਨੇ ਜੋ ਜ਼ਰੂਰੀ ਨੇ ਜੇ ਨੋਮੀਨੇਸ਼ਨ ਫਾਈਲ ਕਰਨੀ ਹੈ। ਤਾਂ ਇਸ ਨੂੰ ਲੈ ਕੇ ਹਾਲਾਂਕਿ ਨਾਮਜ਼ਦਗੀਆਂ ਲਗਾਤਾਰ ਜਾਰੀ ਨੇ, ਉਮੀਦਵਾਰ ਲਗਾਤਾਰ ਆਪਣੀਆਂ ਨਾਮਜ਼ਦਗੀਆਂ ਦਾਖਲ ਕਰ ਰਹੇ ਨੇ। ਐਸਸੀ ਸਰਟੀਫਿਕੇਟ ਜੋ ਹੈ ਉਹ ਵੀ ਹੋਣਾ ਜ਼ਰੂਰੀ ਹੈ ਜੋ ਜ਼ਰੂਰੀ ਦਸਤਾਵੇਜ਼ 'ਚ। ਇਸ ਤੋਂ ਇਲਾਵਾ 3 ਸਾਲ ਦੀ IT return ਜੇ ਹੈ ਤਾਂ ਉਹ ਵੀ ਜੋ ਹੈ ਭਰੀ ਹੋਣੀ ਚਾਹੀਦੀ ਹੈ, ਕਿ ਉਹ ਵੀ ਇਸ ਲਈ ਲਾਜ਼ਮੀ ਹੈ ਜੇ ਨੋਮੀਨੇਸ਼ਨ ਦਾਖਲ ਕਰਨਾ ਹੈ ਕਿਸੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ FIR ਦੀ ਕਾਪੀ ਜੇ ਹੈ, ਕਿ ਜੇ ਕਿਸੇ ਤੇ FIR ਤਾਂ ਉਸ ਦੀ FIR ਦੀ ਕਾਪੀ ਜੋ ਹੈ ਉਹ ਵੀ ਨੋਮੀਨੇਸ਼ਨ ਦੇ ਨਾਲ ਲਗਾਉਣੀ ਲਾਜ਼ਮੀ ਹੋਵੇਗੀ ਜੋ ਉਮੀਦਵਾਰਾਂ ਵੱਲੋਂ। ਇਸ ਤੋਂ ਇਲਾਵਾ 5 ਪਾਸਪੋਰਟ ਸਾਈਜ਼ ਫੋਟੋਆਂ ਜੋ ਹੈ ਉਹ ਵੀ ਜ਼ਰੂਰੀ ਨੇ ਕਿ ਜੇ ਤੁਸੀਂ ਨੋਮੀਨੇਸ਼ਨ ਦਾਖਲ ਕਰਨੀ ਹੈ ਇਹਨਾਂ ਚੋਣਾਂ ਦੇ ਵਿੱਚ ਤਾਂ ਉਸ ਲਈ। ਤਾਂ ਬਿਲਕੁਲ ਜੇ NOC ਜੋ ਹੈ ਨਹੀਂ ਮਿਲ ਰਹੀ ਤਾਂ ਇਸ ਲਈ ਐਫੀਡੇਵਿਟ ਜੋ ਹੈ ਉਹ ਵੀ ਦਾਖਲ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਪੈਨ ਕਾਰਡ ਜੋ ਹੈ ਉਸ ਦੀ ਜ਼ਰੂਰਤ ਹੋਵੇਗੀ ਨੋਮੀਨੇਸ਼ਨ ਲਈ, ਜੋ ਜ਼ਰੂਰੀ ਡਾਕੂਮੈਂਟਸ ਨੇ ਜੇ ਨੋਮੀਨੇਸ਼ਨ ਦਾਖਲ ਕਰਨੀ ਹੈ ਤਾਂ। ਤੇ ਇਸ ਤੋਂ ਇਲਾਵਾ ਬੈਂਕ ਸਟੇਟਮੈਂਟ ਤੇ ਲੋਨ ਦਾ ਵੇਰਵਾ, ਕਿ ਜੇ ਕੋਈ ਲੋਨ ਹੈ, ਜੇ ਕੋਈ ਕਰਜ਼ਾ ਚੱਲ ਰਿਹਾ ਤਾਂ ਉਸ ਦਾ ਵੇਰਵਾ ਜੋ ਹੈ ਉਹ ਵੀ ਦੇਣਾ ਹੋਵੇਗਾ, ਉਹ ਵੀ ਇਸ ਲਈ ਲਾਜ਼ਮੀ ਹੈ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਚਲ ਅਚਲ ਜਾਇਦਾਦ ਜੋ ਹੈ ਉਸ ਦਾ ਵੇਰਵਾ ਵੀ ਦੇਣਾ ਹੋਵੇਗਾ। ਤਾਂ ਬਿਲਕੁਲ ਅਗਲੀ ਖਬਰ ਦਾ ਰੁਖ ਕਰਦੇ ਹਾਂ। ਤਰਨਤਾਰਨ ਪਹੁੰਚੇ ਨੇ ਸੁਖਬੀਰ ਸਿੰਘ ਬਾਦਲ। ਉਮੀਦਵਾਰਾਂ ਦੀ ਨੋਮੀਨੇਸ਼ਨ ਕਰਵਾਉਣ ਲਈ ਸੁਖਬੀਰ ਸਿੰਘ ਬਾਦਲ ਤਰਨਤਾਰਨ ਪਹੁੰਚੇ ਹੋਏ ਨੇ। ਤਾਂ ਬਿਲਕੁਲ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ ਮਾਹੌਲ ਭਖਿਆ ਹੋਇਆ ਹੈ। ਇਸ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਰਨਤਾਰਨ ਪਹੁੰਚੇ ਹੋਏ ਨੇ, ਜੋ ਉਮੀਦਵਾਰਾਂ ਵੱਲੋਂ ਨੋਮੀਨੇਸ਼ਨ ਦਾਖਲ ਕਰਵਾਉਣੀ ਹੈ। ਅੱਜ ਤੀਜਾ ਦਿਨ ਹੈ, ਲਗਾਤਾਰ ਨਾਮਜ਼ਦਗੀਆਂ ਹੋ ਰਹੀਆਂ ਨੇ, ਨੋਮੀਨੇਸ਼ਨ ਦਾਖਲ ਕਰਵਾਈਆਂ ਜਾ ਰਹੀਆਂ ਨੇ ਤੇ ਸੁਖਬੀਰ ਸਿੰਘ ਬਾਦਲ ਖੁਦ ਤਰਨਤਾਰਨ ਪਹੁੰਚੇ ਹੋਏ ਨੇ ਤੇ ਜਿਹੜੇ ਉਮੀਦਵਾਰ ਨੋਮੀਨੇਸ਼ਨ ਕਰਵਾ ਰਹੇ ਨੇ ਉਹਨਾਂ ਦੇ ਨਾਲ ਨੋਮੀਨੇਸ਼ਨ ਦਾਖਲ ਕਰਵਾਉਣ ਲਈ ਸੁਖਬੀਰ ਸਿੰਘ ਬਾਦਲ ਖੁਦ ਤਰਨਤਾਰਨ ਜੋ ਹੈ ਪਹੁੰਚੇ ਹੋਏ ਨੇ ਤੇ ਉਮੀਦਵਾਰਾਂ ਨਾਲ ਨੋਮੀਨੇਸ਼ਨ ਉਹਨਾਂ ਵੱਲੋਂ ਦਾਖਲ ਕਰਵਾਇਆ ਜਾ ਰਿਹਾ ਹੈ। ਤਾਂ ਬਿਲਕੁਲ ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਰਿਹਾ, ਉਸ ਤੋਂ ਬਾਅਦ
ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਪੰਜਾਬ ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ 10 ਸਾਲ ਪੰਜਾਬ ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਦੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਇਸ ਲਈ ਮੈਂ ਆਪ ਆਇਆ, ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ ਹੈ। ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਜਥੇਬੰਦੀ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਪੰਜਾਬ ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ 10 ਸਾਲ ਪੰਜਾਬ ਵਿੱਚ ਜੋ ਬੁਰਾ
ਤਾਂ ਬਿਲਕੁਲ ਜੋ ਮਾਹੌਲ ਪੂਰਾ ਭਖਿਆ ਹੋਇਆ, ਦੁਬਾਰਾ ਤੋਂ ਇੱਕ ਵਾਰ ਕਿਹਾ ਜਾ ਸਕਦਾ ਹੈ ਕਿ ਚੋਣਾਂ ਵਾਲਾ ਮਾਹੌਲ ਹੈ, ਜਿਸ ਨੂੰ ਲੈ ਕੇ ਸਾਰੇ ਆਗੂ ਵੀ ਕਿਤੇ ਨਾ ਕਿਤੇ ਸਰਗਰਮ ਨਜ਼ਰ ਆ ਰਹੇ ਨੇ। ਸਾਡੇ ਨੂੰ ਨਾਲ ਸਾਡੇ ਸਹਿਯੋਗੀ ਭੁਪਿੰਦਰ ਜੁੜੇ ਹੋਏ ਨੇ ਨਾਭਾ ਤੋਂ। ਤਾਂ ਬਿਲਕੁਲ ਭੁਪਿੰਦਰ, ਕਿਉਂਕਿ ਦੁਬਾਰਾ ਪੰਜਾਬ 'ਚ ਚੋਣਾਂ ਦਾ ਮਾਹੌਲ ਕਿਹਾ ਜਾ ਸਕਦਾ ਹੈ ਕਿ ਬਣਿਆ ਹੋਇਆ, ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀ ਚੋਣਾਂ ਜੋ ਹੈ ਹੋ ਰਹੀਆਂ ਨੇ, ਨਾਮਜ਼ਦਗੀਆਂ ਦਾ ਦੌਰ ਲਗਾਤਾਰ ਜਾਰੀ ਹੈ, ਤਾਂ ਨਾਭਾ 'ਚ ਇਸ ਤਰ੍ਹਾਂ ਦੀਆਂ ਨਾਭਾ 'ਚ ਇਸ ਮੌਕੇ ਕੀ ਤਸਵੀਰਾਂ ਨੇ ਇਸ ਨੂੰ ਲੈ ਕੇ? ਜੀ ਭੁਪਿੰਦਰ।
ਜੀ, ਮੈਂ ਤੁਹਾਨੂੰ ਦੱਸਦਾ, ਮੈਂ ਐਸਡੀਐਮ ਦਫ਼ਤਰ ਦੇ ਬਾਹਰ ਖੜਾਂਗਾ। ਤੁਹਾਨੂੰ ਤਸਵੀਰਾਂ ਵਿੱਚ ਇੱਕ ਵਾਰੀ ਦਿਖਾ ਦੇ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਚੱਪੇ ਚੱਪੇ ਤੇ ਪੁਲਿਸ ਜੋ ਆਪਣੀ ਡਿਊਟੀ ਨਿਭਾ ਰਹੀ ਆ, ਪਰ ਇੱਥੇ ਕਿਸੇ ਵੀ ਪਾਰਟੀ ਦਾ ਕੋਈ ਵੀ ਉਮੀਦਵਾਰ ਨੋਮੀਨੇਸ਼ਨ ਫਾਈਲ ਨਹੀਂ ਕਰਨ ਆਇਆ। ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾ ਰਿਹਾ, ਅੰਦਰ ਬਿਲਕੁਲ ਛੰਨਾਟਾ ਗਾ, ਭਾਵੇਂ ਕਿ ਜੋ ਐਸਡੀਐਮ ਦਫ਼ਤਰ ਦੇ ਬਾਹਰ ਜੋ ਉਹਨਾਂ ਦਾ ਅਮਲਾ ਉਹ ਇੱਥੇ ਬੈਠਾ ਗਾ, ਪਰ ਅਜੇ ਤੱਕ ਨਾ ਅਕਾਲੀ ਦਲ, ਨਾ ਬੀਜੇਪੀ, ਨਾ ਕਾਂਗਰਸ, ਨਾ ਆਮ ਪਾਰਟੀ ਦਾ ਕੋਈ ਵੀ ਨੁਮਾਇੰਦਾ ਇੱਥੇ ਅਜੇ ਤੱਕ ਕਾਗਜ਼ ਫਿਲ ਨਹੀਂ ਕਰਨ ਆਇਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਇੱਕਾ ਦੁੱਕਾ ਲੋਕ ਜੋ ਇੱਥੇ ਫਾਰਮ ਵਗੈਰਾ ਆਪਦੇ ਦੇਖ ਰਹੇ ਨੇ, ਜੋ ਪ੍ਰਕਿਰਿਆ ਉਸ ਨੂੰ ਜਾਂਚ ਰਹੇ ਨੇ, ਪਰ ਅਜੇ ਤੱਕ ਨੋਮੀਨੇਸ਼ਨ ਫਾਈਲ ਕਰਨ ਕੋਈ ਨਹੀਂ ਆ ਰਿਹਾ। ਸਾਡੇ ਨਾਲ ਇੱਥੇ ਅੰਦਰ ਗੱਲ ਕਰਾਂਗੇ ਜੋ ਇੱਥੇ ਨੋਮੀਨੇਸ਼ਨ ਫਾਈਲ ਕਰਨ ਲਈ ਆਉਣਗੇ ਲੋਕ। ਸਾਡੇ ਨਾਲ ਐਸਡੀਐਮ ਸਾਹਿਬ ਨੇ ਜੋ ਇੱਥੇ ਰਿਟਰਨਿੰਗ ਅਫਸਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਜਿਹੜਾ ਹੈਗਾ ਅੱਜ ਤੀਸਰਾ ਦਿਨ ਹੈਗਾ, ਇੱਥੇ ਅਜੇ ਤੱਕ ਕਿੰਨੇ ਕੁ ਨੋਮੀਨੇਸ਼ਨ ਅਜੇ ਤੱਕ ਫਾਈਲ ਹੋਏ ਨੇ?
ਹਜੇ ਤੱਕ ਜੀ ਕੋਈ ਵੀ ਨੋਮੀਨੇਸ਼ਨ ਪ੍ਰਾਪਤ ਨਹੀਂ ਹੋਇਆ, ਕਿਸੇ ਵੀ ਪਾਰਟੀ ਵੱਲੋਂ ਕੋਈ ਨੋਮੀਨੇਸ਼ਨ ਦਾਖਲ ਨਹੀਂ ਕੀਤਾ ਗਿਆ ਹਜੇ।
ਕੀ ਕਾਰਨ ਆ ਅੱਜ ਤੀਸਰਾ ਦਿਨ ਹੋ ਗਿਆ, ਕੱਲ੍ਹ ਲਾਸਟ ਦਾ ਦਿਨ ਆ, ਫਿਰ ਜਦ ਇੱਕਦਮ ਜਿਹੜੇ ਆਉਣਗੇ ਜੋ ਫਾਈਲ ਕਰਨ ਉਮੀਦਵਾਰ ਆ, ਇਸ ਨਾਲ ਤੁਹਾਡੀ ਵੀ ਪਰੇਸ਼ਾਨੀ ਵਧੇਗੀ?
ਉਹ ਇਲੈਕਸ਼ਨ ਕਮਿਸ਼ਨ ਨੇ 4 ਦਿਨ ਦਾ ਟਾਈਮ ਦਿੱਤਾ ਹੋਇਆ, ਸੋਮਵਾਰ ਤੋਂ ਲੈ ਕੇ ਵੀਰਵਾਰ ਤੱਕ, ਤੇ ਉਸ ਦੌਰਾਨ ਕੋਈ ਵੀ ਕੈਂਡੀਡੇਟ ਕਦੋਂ ਵੀ ਆਪਣੇ ਨੋਮੀਨੇਸ਼ਨ ਭਰ ਸਕਦਾ।
ਤੇ ਹੁਣ ਤਕਰੀਬਨ 1 ਵਜੇ ਦਾ ਟਾਈਮ ਹੋ ਗਿਆ, ਅਜੇ ਤੱਕ ਕੋਈ ਆਇਆ ਹੁਣ ਤੱਕ?
ਨਹੀਂ, ਅੱਜ ਹਜੇ 1 ਵਜੇ ਤੱਕ ਕੋਈ ਨੋਮੀਨੇਸ਼ਨ ਪ੍ਰਾਪਤ ਨਹੀਂ ਹੋਇਆ ਤੁਹਾਨੂੰ।
ਟੋਟਲ ਕਿੰਨੇ ਜਿਹੜੀਆਂ ਸੀਟਾਂ ਨੇ ਆਪਣੇ, ਜਿਵੇਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀ?
ਆਪਣੇ ਇੱਥੇ ਬਲਾਕ ਸੰਮਤੀ ਦਾ ਆਰਓ ਬਣਾਇਆ ਗਿਆ ਸਾਨੂੰ, ਤੇ ਉਹਦੇ ਵਿੱਚ 25 ਜ਼ੋਨ ਬਣਾਏ ਗਏ ਨੇ। ਹਾਂਜੀ, ਉਹਨਾਂ ਦੀਆਂ ਇਲੈਕਸ਼ਨ ਹੋ ਰਹੀਆਂ।
ਤੁਹਾਨੂੰ ਦੱਸ ਦਈਏ ਜੋ ਇੱਥੇ ਅਮਲਾ ਜ਼ਰੂਰ ਬੈਠਾਗਾ, ਪਰ ਇੱਥੇ ਅਜੇ ਤੱਕ ਕੋਈ ਵੀ ਉਮੀਦਵਾਰ ਇੱਥੇ ਨੋਮੀਨੇਸ਼ਨ ਫਾਈਲ ਨਹੀਂ ਕਰਨ ਆਇਆ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ 3 ਅਤੇ ਬਲਾਕ ਸੰਮਤੀ ਦੇ 25 ਜੋ ਸੀਟਾਂ ਨੇ ਉਸ ਤੇ ਚੋਣ ਲੜੀ ਜਾਵੇਗੀ। ਪਰ ਹੈਰਾਨੀ ਦੀ ਗੱਲ ਹੈ, ਅੱਜ ਤੀਸਰਾ ਦਿਨ ਆ ਤੇ 1 ਵੱਜ ਚੁੱਕਿਆ, ਅਜੇ ਵੀ ਕੋਈ ਵੀ ਉਮੀਦਵਾਰ ਇੱਥੇ ਨੋਮੀਨੇਸ਼ਨ ਫਾਈਲ ਨਹੀਂ ਕਰ ਰਿਹਾ ਜੀ।
ਜੀ ਬਿਲਕੁਲ ਭੁਪਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਤਸਵੀਰਾਂ ਦਿਖਾਉਣ ਲਈ। ਤਾਂ ਬਿਲਕੁਲ ਕਿਹਾ ਜਾ ਸਕਦਾ ਕਿ ਨਾਭਾ 'ਚ ਅਜੇ ਤੱਕ ਉਸ ਤਰ੍ਹਾਂ ਦਾ ਮਾਹੌਲ ਨਹੀਂ ਹੈ ਕਿ ਅਜੇ ਨੋਮੀਨੇਸ਼ਨ ਦਾਖਲ ਨਹੀਂ ਹੋਈ। ਹਾਲਾਂਕਿ ਕੱਲ ਜੋ ਹੈ ਆਖਰੀ ਦਿਨ ਹੈ ਨੋਮੀਨੇਸ਼ਨ ਦਾਖਲ ਕਰਨ ਦਾ। ਤਾਂ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਇਹਨਾਂ ਚੋਣਾਂ ਨੂੰ ਲੈ ਕੇ। ਤਾਂ ਬਿਲਕੁਲ ਸਾਡੇ ਨਾਲ ਜੋ ਚਰਨਜੀਵ ਕੌਸ਼ਲ ਜੁੜੇ ਹੋਏ ਨੇ ਸੰਗਰੂਰ ਤੋਂ। ਤਾਂ ਬਿਲਕੁਲ ਚਰਨਜੀਵ, ਬਿਲਕੁਲ ਦੁਬਾਰਾ ਪੰਜਾਬ 'ਚ ਚੋਣਾਂ ਦਾ ਮਾਹੌਲ ਬਣ ਜਾ ਰਿਹਾ, ਤਾਂ ਸੰਗਰੂਰ 'ਚ ਕੀ ਤਸਵੀਰਾਂ ਨੇ ਨੋਮੀਨੇਸ਼ਨ ਨੂੰ ਲੈ ਕੇ, ਕਿਉਂਕਿ ਕੱਲ ਆਖਰੀ ਦਿਨ ਹੈ, ਅੱਜ ਤੀਜਾ ਦਿਨ ਹੈ, ਤੇ ਨੋਮੀਨੇਸ਼ਨ ਦਾ ਕੀ ਮਾਹੌਲ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ?
ਤਾਂ ਬਿਲਕੁਲ ਚੋਣਾਂ ਦਾ ਮਾਹੌਲ ਜ਼ਰੂਰ ਹੈਗਾ, ਪਰ ਸੰਗਰੂਰ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਮਾਹੌਲ ਜ਼ਿਆਦਾ ਗਰਮ ਹੁੰਦਾ ਦਿਖਾਈ ਨਹੀਂ ਦੇ ਰਿਹਾ। ਪਿੰਡਾਂ ਦੇ ਵਿੱਚ ਮਾਹੌਲ ਗਰਮ ਹੈਗਾ, ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਲੋਕ ਆਪਣੇ ਮੈਂਬਰਾਂ ਨੂੰ ਲੱਭਦੇ ਫਿਰ ਰਹੇ ਨੇ ਕਿ ਕਿਹਨੂੰ ਅਸੀਂ ਨੋਮੀਨੇਟ ਖੜਾ ਕਰਨਾ। ਅਲੱਗ-ਅਲੱਗ ਪਾਰਟੀਆਂ ਹਜੇ ਡਿਸਾਈਡ ਨਹੀਂ ਕਰ ਪਾ ਰਹੀਆਂ, ਪਰ ਜਿਸ ਤਰੀਕੇ ਨਾਲ ਅੱਜ ਦੂਸਰਾ ਦਿਨ, ਅਗਰ ਕੱਲ ਪਹਿਲੇ ਦਿਨ ਦੀ ਗੱਲ ਕਰੀਏ ਤਾਂ ਕੱਲ ਪਹਿਲੇ ਦਿਨ ਪੂਰੇ ਜ਼ਿਲ੍ਹੇ ਦੇ ਵਿੱਚੋਂ ਸਿਰਫ 3 ਨੋਮੀਨੇਟ ਜਿਹੜੇ ਹੈਗੇ ਸੀ ਉਹ ਕੀਤੇ ਗਏ ਸੀ। 3 ਲੋਕਾਂ ਨੇ ਜਿਹੜੀ ਆਪਣੀ ਫਾਈਲ ਹੈਗੇ ਸੀ ਉਹ ਨੋਮੀਨੇਸ਼ਨ ਕੀਤੇ ਸੀ। ਤੇ ਹੁਣ ਅਗਰ ਤੁਹਾਨੂੰ ਇੱਧਰ ਦੀਆਂ ਤਸਵੀਰਾਂ ਦਿਖਾਈਏ ਤਾਂ ਐਸਡੀਐਮ ਦਫ਼ਤਰ ਦੇ ਵਿੱਚ ਹੁਣ ਮੌਜੂਦ ਆ। ਹੁਣ ਇਸ ਪਾਸੇ ਜਿੱਧਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਜ਼ਿਲ੍ਹਾ ਪਰਿਸ਼ਦ ਦੇ ਨਾਮਜ਼ਦਗੀ ਫਾਰਮ ਭਰੇ ਜਾ ਰਹੇ ਨੇ, ਤਾਂ ਦੂਜੇ ਪਾਸੇ ਪੰਚਾਇਤ ਸਮਿਤੀ ਦੇ ਹੈਗੇ ਨੇ। ਤਾਂ ਮਾਹੌਲ ਦੂਜੇ ਦਿਨ ਵੀ ਠੰਡਾ ਹੀ ਦਿਖਾਈ ਦੇ ਰਿਹਾ। ਹੁਣ ਤੱਕ ਸਿਰਫ 5 ਲੋਕਾਂ ਨੇ ਆਪਣੇ ਜਿਹੜੀ ਨੋਮੀਨੇਸ਼ਨ ਆ ਉਹ ਫਾਈਲ ਕੀਤੀ ਆ। ਤਾਂ ਕਿਤੇ ਨਾ ਕਿਤੇ ਕੱਲ ਆਖਰੀ ਦਿਨ ਹੈਗਾ, ਅੱਜ ਦੂਸਰਾ ਦਿਨ ਹੈਗਾ, ਕੱਲ ਆਖਰੀ ਦਿਨ ਆ, ਤਾਂ ਕੱਲ ਆਖਰੀ ਦਿਨ ਜਾ ਕੇ ਇਹੀ ਜਗ੍ਹਾ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੋਕ ਨੋਮੀਨੇਸ਼ਨ ਫਾਈਲ ਕਰਨ ਆ ਸਕਦੇ ਨੇ, ਕਿਉਂਕਿ ਅਖੀਰਲੇ ਦਿਨ ਕਿਤੇ ਨਾ ਕਿਤੇ ਇਹ ਚੋਣਾਂ ਦੇ ਵਿੱਚ ਸਮਾਂ ਵੀ ਬਹੁਤ ਘੱਟ ਦਿੱਤਾ ਗਿਆ। ਕਾਫੀ ਲੰਬੇ ਸਮੇਂ ਤੋਂ ਕਹਿ ਰਹੇ ਸੀ ਕਿ ਇਹ ਚੋਣਾਂ ਹੋਣਗੀਆਂ, ਪਰ ਜਦੋਂ ਡੇਟ ਅਨਾਉਂਸ ਕੀਤੀ ਗਈ ਤਾਂ ਇੱਕਦਮ ਲੋਕਾਂ ਦਾ ਕਿਤੇ ਨਾ ਕਿਤੇ ਡਿਸੀਜਨ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਨਹੀਂ ਬਣਦਾ। ਪੰਚਾਇਤ ਸਮਿਤੀ ਮੈਂਬਰ ਨਹੀਂ ਆਪਣੇ ਨੋਮੀਨੇਟ ਜਿਹੜੇ ਹੈਗੇ ਚੁਣੇ ਜਾਂਦੇ, ਜ਼ਿਲ੍ਹਾ ਪਰਿਸ਼ਦ ਦੇ ਲੋਕ ਨਹੀਂ ਚੁਣੇ ਜਾਂਦੇ, ਤਾਂ ਕਿਤੇ ਨਾ ਕਿਤੇ ਹਜੇ ਪਿੰਡਾਂ ਦੇ ਵਿੱਚ ਜ਼ਰੂਰ ਗਹਿਮਾ ਗਰਮੀ ਹੈ, ਪਰ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਨਹੀਂ ਆ ਰਹੇ। ਸੰਗਰੂਰ ਦੇ ਵਿੱਚ ਹੁਣ ਤੱਕ ਸਿਰਫ 5 ਦੇ ਲਗਭਗ ਹੀ ਸਵੇਰ ਤੋਂ ਜਿਹੜੇ ਫਾਰਮ ਨੇ ਉਹ ਲੋਕਾਂ ਨੇ ਜਮ੍ਹਾਂ ਕਰਾਏ ਨੇ। ਇੱਧਰ ਭਾਈ ਸਾਹਿਬ ਖੜੇ ਨੇ ਜਿਨ੍ਹਾਂ ਨੇ ਨੋਮੀਨੇਸ਼ਨ ਫਾਈਲ ਕਰਾਈ ਆ। ਹਾਂ ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਕਿਹੜਾ ਪਿੰਡ ਆ ਤੁਹਾਡਾ, ਕੀ ਨਾਮ ਆ?
ਉਪਲੀ ਪਿੰਡ ਹੈ ਜੀ, ਅਵਤਾਰ ਸਿੰਘ ਮੇਰਾ ਨਾਮ ਹੈ। ਮੈਂ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਿਹਾ ਦੋ ਪਿੰਡਾਂ ਦੀ।
ਅੱਛਾ, ਤੇ ਕਿਵੇਂ ਦੀ ਤਿਆਰੀਆਂ ਤੁਹਾਡੇ ਪਿੰਡ ਦੇ ਵਿੱਚ ਨੇ? ਕਿਉਂਕਿ ਜਿਸ ਦਿਨ ਅਨਾਉਂਸ ਕਰਿਆ ਉਦੋਂ ਤੋਂ ਲੈ ਕੇ ਹੁਣ ਤੱਕ ਕਿਸ ਤਰੀਕੇ ਦਾ ਤੁਹਾਡਾ ਪ੍ਰੋਗਰਾਮ ਰਿਹਾ ਨੇ?
ਵਧੀਆ ਜੀ, ਪ੍ਰੋਗਰਾਮ ਵਧੀਆ, ਰਿਸਪੌਂਸ ਵਧੀਆ ਦੇ ਰਹੇ ਨੇ ਲੋਕ। ਪਾਰਟੀ ਦੇ ਕੰਮ ਕਰੇ ਹੋਏ ਨੇ ਦੋਨਾਂ ਪਿੰਡਾਂ ਚੋਂ, ਵਧੀਆ ਰਿਸਪੌਂਸ ਆ ਰਿਹਾ। ਕਾਗਜ਼ ਭਰੇ ਨੇ ਆਪਾਂ ਨੇ।
ਕਿਹੜੀ ਪਾਰਟੀ ਵੱਲੋਂ ਤੁਸੀਂ ਨੋਮੀਨੇਸ਼ਨ ਫਾਈਲ?
ਅਸੀਂ ਆਮ ਆਦਮੀ ਪਾਰਟੀ ਵੱਲੋਂ। ਸਾਡਾ
ਅੱਛਾ, ਪਿੰਡ ਦੇ ਵਿੱਚੋਂ ਬਾਕੀ ਪਾਰਟੀਆਂ ਨੇ ਭਰੇ ਨੇ ਹੁਣ ਤੱਕ?
ਇਹ ਢੀਂਡਸੇ ਪਰਿਵਾਰ ਚੋਂ ਇੱਕ ਬੰਦੇ ਨੇ ਭਰੇ ਨੇ।
ਅੱਛਾ ਜੀ,
ਸਾਡੇ ਪਿੰਡੋਂ ਪੁਰਾਣਾ ਲੀਡਰ ਆ ਮੁੰਡਾ, ਉਹਨੇ ਭਰੇ ਨੇ, ਹੋਰ ਤਰ੍ਹਾਂ ਕਿਸੇ ਨੇ ਨਹੀਂ ਭਰੇ।
ਕਿਸ ਤਰੀਕੇ ਨਾਲ ਦੇਖਦੇ ਹੋ, ਦੂਜਾ ਦਿਨ ਹੋ ਗਿਆ ਅੱਜ ਆ, ਅਗਰ ਪੰਚਾਇਤੀ ਚੋਣਾਂ ਹੁੰਦੀਆਂ ਤਾਂ ਮਾਹੌਲ ਪੂਰਾ ਗਰਮ ਹੁੰਦਾ, ਅੱਜ ਦੂਜੇ ਦਿਨ ਵੀ, ਕੱਲ੍ਹ ਆਖਰੀ ਦਿਨ ਆ, ਹੁਣ ਤੱਕ ਬਹੁਤ ਘੱਟ, ਮਤਲਬ 1 ਜਾਂ 2% ਲੋਕ ਹੀ ਹੁਣ ਤੱਕ ਲੋਕਾਂ ਨੇ ਫਾਰਮ ਭਰੇ ਨੇ, ਕੀ ਕਾਰਨ ਦੇਖਦੇ ਹੋ?
ਤੇ ਬਾਈ ਜੀ, ਸਾਡੀ ਪਾਰਟੀ ਵੱਲੋਂ ਤਾਂ ਕਾਗਜ਼ ਭਰੀ ਜਾਂਦੇ ਨੇ, ਕੁਝ ਕੱਲ੍ਹ ਭਰ ਗਏ, ਕੁਝ ਅੱਜ, ਕੁਝ ਕਾਗਜ਼ ਤਿਆਰ ਕਰਾ ਰਹੇ ਨੇ। ਦੂਜੀਆਂ ਪਾਰਟੀਆਂ ਨੂੰ ਬੰਦੇ ਨਹੀਂ ਮਿਲ ਰਹੇ, ਸਾਡੇ ਕੱਢਦੇ ਫਿਰਦੇ ਨੇ। ਸਾਡੇ ਪਿੰਡ ਵੀ ਬਥੇਰਾ ਕੁਝ ਹੋ ਰਿਹਾ।
ਪਰ ਸਾਡੇ ਮੁਕਾਬਲੇ ਕੋਈ ਹਾਲੇ ਦਿਖ ਨਹੀਂ ਰਿਹਾ ਸਾਨੂੰ।
ਹਜੇ ਤੱਕ ਮੈਂਬਰ ਡਿਸਾਈਡ ਨਹੀਂ ਹੋ ਰਹੇ ਲੋਕ
ਨਾ, ਕਲੀਅਰ ਨਹੀਂ ਹੋ ਰਹੇ ਹਾਲੇ, ਰੋਜ਼ ਘੱਟ ਹੁੰਦੇ ਨੇ ਦੋ ਦੋ ਤਿੰਨ ਤਿੰਨ।
ਬਾਕੀ ਇੱਧਰ ਪਿੰਡ ਦੇ ਸਰਪੰਚ ਖੜੇ ਨੇ। ਬਾਈ ਜੀ, ਤੁਹਾਡੇ ਪਿੰਡ ਦਾ ਕੀ ਮਾਹੌਲ ਹੈ? ਕਿਹੜਾ ਪਿੰਡ ਆਪਣਾ?
ਸਾਡਾ ਪੁਲੀ ਪਿੰਡ ਹੈ ਜੀ। ਪਿੰਡ ਦਾ ਵਧੀਆ ਮਾਹੌਲ ਆ। ਆਮ ਆਦਮੀ ਪਾਰਟੀ ਵੱਲੋਂ ਅਸੀਂ ਅੱਜ ਨਾਮਜ਼ਦਗੀ ਅਵਤਾਰ ਸਿੰਘ ਤਾਰੀ ਦੀ ਭਰੀ ਆ ਬਲਾਕ ਸਮਿਤੀ 'ਚ।
ਬਾਕੀ ਪਾਰਟੀਆਂ ਵੱਲੋਂ ਆਏ ਨੇ ਕੋਈ?
ਨਹੀਂ, ਕੋਈ ਨਹੀਂ ਆਇਆ ਜੀ। ਸਾਡੇ ਪਿੰਡ ਤੋਂ ਤਾਂ ਜੀ ਸਾਡੀ ਪਾਰਟੀ ਦੀ ਬੰਦਾ ਆਇਆ ਹੈਗਾ।
ਤਾਂ ਬਿਲਕੁਲ ਸੰਗਰੂਰ ਦੇ ਵਿੱਚ ਹਜੇ ਤੱਕ ਭਾਵੇਂ ਦੂਸਰਾ ਦਿਨ ਹੈਗਾ, ਬਹੁਤ ਘੱਟ ਲੋਕਾਂ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਗਈ ਆ। ਕੱਲ ਆਖਰੀ ਮਿਤੀ ਹੈਗੀ ਆ, ਕੱਲ ਆਖਰੀ ਮਿਤੀ ਨੂੰ ਜਾ ਕੇ ਕਿਤੇ ਨਾ ਕਿਤੇ ਮਾਹੌਲ ਗਰਮਾਊਗਾ। 14 ਦਸੰਬਰ ਨੂੰ ਚੋਣਾਂ ਨੇ, ਉਸ ਤੋਂ ਬਾਅਦ ਫਿਰ ਕਿਤੇ ਨਾ ਕਿਤੇ ਚੈਕਿੰਗ ਹੋਣੀ ਆ ਡਾਕੂਮੈਂਟਸ ਦੀ, ਕੋਈ ਕਮੀ ਪੇਸ਼ੀ ਹੋਊਗੀ ਤਾਂ ਬੰਦੇ ਵਾਪਸ ਲੈ ਸਕਦੇ ਨੇ। ਪਰ ਇਹ ਕਿਤੇ ਨਾ ਕਿਤੇ 6 ਤੋਂ ਲੈ ਕੇ 14 ਤੱਕ ਜਿਹੜਾ ਹੈਗਾ ਉਹ ਪਿੰਡਾਂ ਦੇ ਵਿੱਚ ਜ਼ਰੂਰ ਜਿਹੜਾ ਮਾਹੌਲ ਆ ਉਹ ਗਰਮਾਊਗਾ। ਜੀ।
ਜੀ ਚਰਨ ਜੀ, ਬਹੁਤ ਬਹੁਤ ਧੰਨਵਾਦ ਤਮਾਮ ਤਸਵੀਰਾਂ ਦਿਖਾਉਣ ਲਈ, ਤਮਾਮ ਜਾਣਕਾਰੀ ਲਈ। ਤਾਂ ਬਿਲਕੁਲ 14 ਦਸੰਬਰ ਨੂੰ ਜੋ ਹੈ VOTING ਹੋਣੀ ਹੈ, 17 ਨੂੰ ਨਤੀਜੇ ਆਉਣੇ ਨੇ ਤੇ ਕੱਲ ਜੋ ਹੈ ਨੋਮੀਨੇਸ਼ਨ ਦਾ ਆਖਰੀ ਦਿਨ ਹੈ। ਹਾਲਾਂਕਿ ਸੰਗਰੂਰ, ਨਾਭਾ 'ਚ ਅਜੇ ਮਾਹੌਲ ਓਨਾ ਗਰਮਾਉਂਦਾ ਹੋਇਆ ਨਹੀਂ ਨਜ਼ਰ ਆ ਰਿਹਾ, ਓਨੇ ਵੱਡੇ ਪੱਧਰ ਤੇ ਨੋਮੀਨੇਸ਼ਨ ਨਹੀਂ ਦਾਖਲ ਕੀਤੀ ਗਈ। ਹੋ ਸਕਦਾ ਹੈ ਕਿ ਕੱਲ ਆਖਰੀ ਦਿਨ ਹੈ, ਕੱਲ ਵੱਡੇ ਪੱਧਰ ਤੇ ਨੋਮੀਨੇਸ਼ਨ ਦਾਖਲ ਕੀਤੀ ਜਾਵੇ ਉਮੀਦਵਾਰਾਂ ਵੱਲੋਂ, ਕਿਉਂਕਿ ਇਹ ਵੀ ਕਿਤੇ ਨਾ ਕਿਤੇ ਕਾਰਨ ਹੈ ਕਿ ਕਿਹਾ ਜਾ ਰਿਹਾ ਕਿ ਬਹੁਤ ਘੱਟ ਸਮਾਂ ਦਿੱਤਾ ਗਿਆ, ਜਿਸ ਨੂੰ ਲੈ ਕੇ ਅਜੇ ਲੋਕਾਂ ਵੱਲੋਂ ਓਨਾ ਫੈਸਲਾ ਨਹੀਂ ਲਿਆ ਗਿਆ, ਜਿਸ ਨੂੰ ਲੈ ਕੇ ਅਜੇ ਮਾਹੌਲ ਠੰਡਾ ਦਿਖਾਈ ਦੇ ਰਿਹਾ। ਤਾਂ ਕੱਲ ਨੋਮੀਨੇਸ਼ਨ ਦਾ ਆਖਰੀ ਦਿਨ ਹੈ, ਉਸ ਤੋਂ ਬਾਅਦ 14 ਦਸੰਬਰ ਨੂੰ VOTING ਹੋਣੀ ਹੈ ਤੇ 17 ਨੂੰ ਜੋ ਹੈ ਨਤੀਜੇ ਆਉਣੇ ਨੇ। ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਜੋ ਕਿ ਪੰਜਾਬ 'ਚ ਹੋਣ ਜਾ ਰਹੀਆਂ ਨੇ। ਲਗਾਤਾਰ ਦੁਬਾਰਾ ਕਿਹਾ ਜਾ ਸਕਦਾ ਕਿ ਪੰਜਾਬ 'ਚ ਚੋਣਾਂ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਤਰਨਤਾਰਨ ਜ਼ਿਮਨੀ ਚੋਣ ਹੋ ਕੇ ਹਟੀ ਹੈ ਤੇ ਹੁਣ ਦੁਬਾਰਾ ਜੋ ਹੈ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਲਈ ਜੋ ਹੈ ਚੋਣਾਂ ਹੋਣ ਜਾ ਰਹੀਆਂ ਨੇ। ਹਾਲਾਂਕਿ ਵੱਖ-ਵੱਖ ਜ਼ਿਲ੍ਹਿਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਜਿੱਥੇ ਕਿ ਨੋਮੀਨੇਸ਼ਨ ਦਾਖਲ ਕੀਤੇ ਜਾ ਰਹੇ ਸਨ। ਤਾਂ ਬਿਲਕੁਲ ਅਗਲੀ ਖਬਰ ਜੋ ਹੈ ਅੰਮ੍ਰਿਤਪਾਲ ਨਾਲ ਜੁੜੀ ਹੋਈ ਹੈ। ਅੰਮ੍ਰਿਤਸਰ 'ਚ ਅੰਮ੍ਰਿਤਪਾਲ ਦੇ ਸਮਰਥਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੇੜੀਆਂ ਪਾ ਕੇ ਜੋ ਹੈ ਪ੍ਰਦਰਸ਼ਨ ਕਰ ਰਹੇ ਨੇ। ਬੇੜੀਆਂ 'ਚ ਡੀਸੀ ਦਫ਼ਤਰ ਵੱਲ ਮਾਰਚ ਜੋ ਹੈ ਕੀਤਾ ਜਾ ਰਿਹਾ ਅੰਮ੍ਰਿਤਪਾਲ ਦੇ ਸਮਰਥਕਾਂ ਵੱਲੋਂ। ਤਾਂ ਅੰਮ੍ਰਿਤਪਾਲ ਦੀ ਜੋ ਪੈਰੋਲ ਅਰਜ਼ੀ ਰੱਦ ਹੋਣ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਨੇ ਦੱਸਦੀ ਹੈ ਕਿ ਅੰਮ੍ਰਿਤਪਾਲ ਨੂੰ ਪੈਰੋਲ ਦੇਣ ਤੋਂ ਇਨਕਾਰ ਕੀਤਾ ਹੋਇਆ, ਜਿਸ ਦੇ ਚੱਲਦੇ ਹੁਣ ਅੰਮ੍ਰਿਤਪਾਲ ਦੇ ਸਮਰਥਕ ਨੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਐਨਐਸਏ ਦੇ ਤਹਿਤ ਜੋ ਸਾਂਸਦ ਅੰਮ੍ਰਿਤਪਾਲ ਨੇ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਸਰਦ ਰੁੱਤ ਇਜਲਾਸ 'ਚ ਸ਼ਾਮਲ ਹੋਣ ਲਈ ਉਹਨਾਂ ਵੱਲੋਂ ਪੈਰੋਲ ਮੰਗੀ ਹੋਈ ਸੀ ਹਾਈ ਕੋਰਟ 'ਚ। ਹਾਲਾਂਕਿ ਇਹ ਮਾਮਲਾ ਜੋ ਹੈ ਵਿਚਾਰ ਅਧੀਨ ਹੈ, ਪਰ ਇਸ ਦੌਰਾਨ ਅੰਮ੍ਰਿਤਪਾਲ ਦੇ ਸਮਰਥਕ ਜ਼ਰੂਰ ਵੱਡੇ ਪੱਧਰ ਤੇ ਪ੍ਰਦਰਸ਼ਨ ਕਰ ਰਹੇ ਨੇ। ਹੱਥਾਂ 'ਚ ਬੇੜੀਆਂ ਪਾ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇੱਕ ਤਰ੍ਹਾਂ ਦੇ ਨਾਲ ਸੰਕੇਤਕ ਹੜਤਾਲ ਜੋ ਹੈ ਉਹ ਦਿਖਾਈ ਜਾ ਰਹੀ ਹੈ। ਤਾਂ ਹੋਰ ਜਾਣਕਾਰੀ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਤਾਂ ਰਾਜੀਵ, ਬਿਲਕੁਲ ਕਿਉਂਕਿ ਪੈਰੋਲ ਦੇਣ ਤੋਂ ਪੰਜਾਬ ਸਰਕਾਰ ਵੱਲੋਂ ਇਨਕਾਰ ਕਰ ਦਿੱਤਾ ਗਿਆ ਤੇ ਅੱਜ ਅੰਮ੍ਰਿਤਪਾਲ ਦੇ ਸਮਰਥਕ ਪ੍ਰਦਰਸ਼ਨ ਕਰ ਰਹੇ ਨੇ ਡੀਸੀ ਦਫ਼ਤਰ ਸਾਹਮਣੇ, ਤਾਂ ਮੌਕੇ ਦੀਆਂ ਕੀ ਤਸਵੀਰਾਂ?
ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਵੀ ਜ਼ਿਕਰ ਕੀਤਾ ਕਿ ਪੈਰੋਲ ਜੋ ਹੈ ਉਹ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਜਿਹੜੇ ਸਮਰਥਕ ਨੇ ਉਹ ਸੜਕਾਂ ਦੇ ਉੱਤੇ ਉਤਰੇ ਨੇ ਔਰ ਕੱਲ ਹੀ ਇਸ ਦਾ ਐਲਾਨ ਕੀਤਾ ਗਿਆ ਸੀ ਕਿ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਦੇ ਬਾਹਰ ਇਹਨਾਂ ਵੱਲੋਂ ਜੋ ਹੈ ਪ੍ਰਦਰਸ਼ਨ ਕੀਤਾ ਜਾਣਾ ਹੈ। ਤਾਂ ਡੀਸੀ ਦਫ਼ਤਰ ਤੋਂ ਲਗਭਗ ਕਿਲੋ 1.5 ਕਿਲੋਮੀਟਰ ਦੂਰੀ ਤੇ ਰਣਜੀਤ ਐਵਨਿਊ ਮੈਦਾਨ ਦੇ ਵਿੱਚ ਪਹਿਲਾਂ ਇਹ ਸਾਰੇ ਜਿਹੜੇ ਸਮਰਥਕ ਨੇ ਉਹ ਇਕੱਠੇ ਹੋਏ ਔਰ ਉੱਥੋਂ ਇਹ ਜੋ ਹੈ ਡੀਸੀ ਦਫ਼ਤਰ ਦੇ ਲਈ ਹੁਣ ਜੋ ਹੈ ਰਵਾਨਾ ਹੋਏ ਨੇ। ਇਸ ਵੇਲੇ ਅੰਮ੍ਰਿਤਸਰ ਕੋਰਟ ਕੰਪਲੈਕਸ ਦੇ ਕੋਲ ਪਹੁੰਚ ਚੁੱਕੇ ਨੇ ਔਰ ਥੋੜੀ ਦੇਰ ਦੇ ਵਿੱਚ ਡੀਸੀ ਦਫ਼ਤਰ ਪਹੁੰਚ ਕੇ ਇਹਨਾਂ ਵੱਲੋਂ ਆਪਣਾ ਜਿਹੜਾ ਵਿਰੋਧ ਹੈ ਉਹ ਜਤਾਇਆ ਜਾਣਾ। ਔਰ ਜਿਸ ਤਰੀਕੇ ਦੇ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕੁਝ ਲੋਕ ਜਿਹੜੇ ਇਸ ਪੂਰੇ ਕਾਫਲੇ ਦੀ ਅਗਵਾਈ ਕਰ ਰਹੇ ਨੇ, ਉਹਨਾਂ ਵੱਲੋਂ ਆਪਣੇ ਗਲੇ ਦੇ ਵਿੱਚ ਜੰਜੀਰਾਂ ਜਿਹੜੀਆਂ ਨੇ ਉਹ ਪਾਈਆਂ ਗਈਆਂ ਨੇ। ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਾ ਦੇ ਕੇ ਕਿਤੇ ਨਾ ਕਿਤੇ ਜਿਹੜਾ ਲੋਕਤੰਤਰ ਦੇ ਵਿੱਚ ਜਿਹੜੇ ਹੱਕ ਹੁੰਦੇ ਨੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਜੋ ਹੈ ਉਹ ਇਹਨਾਂ ਦਾ ਇਲਜ਼ਾਮ ਹੈ। ਜਦਕਿ ਸਰਕਾਰ ਵੱਲੋਂ ਸਿੱਧੇ ਤੌਰ ਤੇ ਇਹ ਗੱਲ ਕਹੀ ਗਈ ਹੈ ਕਿ ਜੇਕਰ ਅੰਮ੍ਰਿਤਪਾਲ ਸਿੰਘ ਲੋਕ ਸਭਾ ਦੇ ਵਿੱਚ ਜਾ ਕੇ ਬੋਲਦਾ ਹੈ ਤਾਂ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਹੋ ਸਕਦਾ। ਤਾਂ ਅਸੀਂ ਕਹਿ ਸਕਦੇ ਕਿ ਸਰਕਾਰ ਤੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਜਿਹੜੇ ਨੇ ਉਹ ਇਸ ਵੇਲੇ ਆਹਮਣੇ ਸਾਹਮਣੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਜੀ।
ਜੀ ਰਾਜੀਵ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਅੰਮ੍ਰਿਤਪਾਲ ਦੇ ਸਮਰਥਕਾਂ ਵੱਲੋਂ ਕਿਉਂਕਿ ਪੈਰੋਲ ਮੰਗੀ ਗਈ ਸੀ। ਹਾਲਾਂਕਿ ਅੰਮ੍ਰਿਤਪਾਲ ਜਦੋਂ ਵੀ ਇਜਲਾਸ ਹੁੰਦਾ ਹੈ ਉਹਨਾਂ ਵੱਲੋਂ ਪੈਰੋਲ ਦੀ ਮੰਗ ਜ਼ਰੂਰ ਕੀਤੀ ਜਾਂਦੀ ਹੈ, ਪਰ ਇਸ ਵਾਰ ਵੀ ਉਹਨਾਂ ਵੱਲੋਂ ਜਦੋਂ ਪੈਰੋਲ ਦੀ ਮੰਗ ਕੀਤੀ ਜਾਂਦੀ ਹੈ ਹਾਈ ਕੋਰਟ ਦੇ ਵਿੱਚ, ਤਾਂ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਕੋਲ ਮਾਮਲਾ ਭੇਜਿਆ ਜਾਂਦਾ ਕਿ ਹਫ਼ਤੇ 'ਚ ਫੈਸਲਾ ਦਿੱਤਾ ਜਾਵੇ, ਜਿਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਇਨਕਾਰ ਕਰ ਦਿੱਤਾ ਗਿਆ ਤੇ ਹੁਣ ਦੁਬਾਰਾ ਹਾਲਾਂਕਿ ਮਾਮਲਾ ਹਾਈ ਕੋਰਟ 'ਚ ਵਿਚਾਰ ਅਧੀਨ ਹੈ, ਪਰ ਜੋ ਸਮਰਥਕ ਨੇ ਸਾਂਸਦ
Bread basket of India has long been the backbone of our nation's food security. But today we are reshaping that identity, moving from being just the granary of India to become one of its most vibrant industrial and innovation driven economies. Our vision is clear: to make Punjab prosperous again, to provide our youth with meaningful employment, and to create an environment where business with confidence and stability. In the last few years, we have witnessed a wave of positive change, policy reforms, infrastructure upgrades, and transparent governance have begun to redefine how government and industry work together. Investors' confidence in Punjab is rising faster than ever before.
And we are determined to ensure that this momentum leads to long-term prospect for all. We understand that for investors, the first question is always about stability and trust. Let me assure you, Punjab offers both trust and stability. Our government stands on the pillars of the peace, policy, and predictable governance. We have created an ecosystem where decisions are rule-based, not individual-based. Law and order in the state is strong and dependable, and our admin functions as a partner to the business, not as a hurdle. We have a single window and single pen policy. Only single window and single pen also. Often we can see that a single window has many windows, but in Punjab, single window and single pen. So we have also completely reimagined that the way approvals and clearances are granted. Our Fast Track Punjab portal is one of the most advanced single window system in India. Every clearance, every approval from land to utilities can be applied and tracked online. As my minister said that we have granted that all approvals completed within 40 days, maximum, that's maximum, starts from 5 days. So in addition, under our Punjab Right to Business Act, micro, small and medium industries inside approved industrial parks receive in principle approval within 5 working days based on self-declaration with a validity of 3.5 years. There's no red tape, no uncertainty, only speed, transparency, and accountability. Friends, Punjab's strength go far behind governance.
The state enjoys seamless connectivity to Delhi, the national capital, hardly 2.5 hour drive from national capital, rail link, road link and air link. And we have 30-minute flight from national capital. We have 6 airports, 2 of them are international, Mohali and Amritsar Sahib. Punjab is also a power surplus state, as my minister said. But our greatest asset is our people. Punjab has one of the most productive, skilled and globally minded workforce. We are known for global citizens. Punjabis are everywhere in this world, and successful Punjabis are everywhere. So Punjab is also a wonderful place to live. Our cities are clean and well planned. Our schools and hospitals are excellent. And our social environment is warm and welcoming. We are known for our hospitality. Sports is another strong link between our people. Punjab has produced many of India's finest athletes in hockey, wrestling, athletics, shooting. With Japan being an Olympic powerhouse, we see great potential for cooperation in sports, training, infrastructure, and exchange program. Such initiatives will not only help for the champions, but also promote mutual respect, health, and friendship between our youth. Jalandhar is a sports hub. Our city, Jalandhar, is a sports hub. When Japan hosted the FIFA World Cup, all the soccer balls were made in Jalandhar. All the rugby balls are made in Jalandhar. All the hockey, cricket balls made in Jalandhar. So Jalandhar is a sports capital and Japan has a very, very good sports culture also. <clears throat> So these three areas like tourism, education and sports offer a limitless scope for partnership and culture exchange, strengthening the people-to-people bonds that form the foundation of a lasting friendship between Punjab and Japan.
As earlier said that our partnership with Japan and other developed nations already have deep roots. So we have companies like Yanmar, H Steel, Nerolac, Toppan, Nippon, Mitsui, Uniqlo, Fredenberg, Air Liquide, Nestle, HUL, PepsiCo, Walmart, Metro, Tata, Mahindra, JSW, Aditya Birla Group, Tata Steel, Sanathan Textile, Claas, a German company of combine harvesters. So we are now ready to take the next step by developing an exclusive Japan industrial township within Punjab, offering pre-cleared land, plug-and-play infrastructure, training facilities, and all amenities under one roof. We want Japanese companies to feel like home in Punjab, to work, grow, succeed as part of our shared prosperity story. It's come to my knowledge that Japanese industrialist investors took their time to decide that wherever we should invest. But whenever they decide, then they become very fast. So took your time, but you will become very fast in very near future to take a decision to come to Punjab. So we are not just inviting investment, we are inviting our partners, partnership that combine Japanese technology and Punjab's creativity and determination, bringing long-term growth and shared prosperity to the both our peoples and both our communities. Before I conclude, I warmly invite you to visit Punjab next year for 6th Progressive Punjab Investment Summit to be held from 13, 14, and 15 March 2026 at the Indian School of Business in Mohali. So it's hardly 7 to 8 minute drive from International Airport. So it will be a gathering of global industry leaders, innovators, and policymakers, an opportunity to see Punjab's transformation up close, to visit our industry clusters, and to experience our legendary Punjabi food and hospitality.
So I once again invite you to come to Punjab to invest, collaborate, innovate and prosper with us. ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਪੰਜਾਬ ਦੇ ਦਰਵਾਜ਼ੇ ਖੁੱਲੇ ਨੇ, ਆ ਕੇ ਦੇਖੋ, ਸਮਝੋ, ਸਾਂਝ ਪਾਓ। Invest in the best. Sat Sri Akal.